ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਅਜੀਬ ਕਿਸਮ ਦਾ ਸੰਕਟ ਪੈਦਾ ਹੋ ਗਿਆ, ਇੱਕ ਪਾਸੇ ਉਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਨੇ, ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਆਪਣਾ ਹਮਲਾ ਤੇਜ਼ ਕਰਤਾ। ਬਹੁਤ ਸਾਰੇ ਲੋਕ ਜਿਹੜੇ ਪਾਰਟੀ ਛੱਡਣ ਨੂੰ ਫਿਰਦੇ ਨੇ, ਦੋ ਤਾਂ ਛੱਡ ਹੀ ਗਏ, ਇੱਕ ਤਾਂ ਐਮਐਲਏ ਛੱਡ ਗਿਆ ਸੀਤਲ ਅੰਗੁਰਾਲ, ਅੱਜ ਕੱਲ੍ਹ ਉਹ ਖਬਰਾਂ 'ਚ ਹੈ, ਤੇ ਛੱਡਣ ਤੋਂ ਬਾਅਦ ਜਿਸ ਤਰੀਕੇ ਨਾਲ ਉਸਨੇ ਅਪ੍ਰੇਸ਼ਨ ਲੋਟਸ ਬਾਰੇ ਸੱਚ ਦੱਸਿਆ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਦੱਸੀਆਂ ਨੇ ਕਿ ਕਿਉਂ ਲੋਕ ਦੁਖੀ ਨੇ ਐਮਐਲਏ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ, ਉਹਦੀ ਗੱਲ ਕਰਦੇ ਹਾਂ ਆਪਾਂ ਅੱਗੇ ਜਾ ਕੇ। ਤੇ ਨਾਲੇ ਇਹ ਵੀ ਗੱਲ ਕਰਨੀ ਬਣਦੀ ਹੈ ਕਿ ਸੀਤਲ ਅੰਗੁਰਾਲ ਖੁਦ ਵੀ ਚਰਚਾ 'ਚ ਫੇਰ ਆ ਗਿਆ ਡਰੱਗ ਦੇ ਕੇਸ ਦੇ ਵਿੱਚ ਜਾਂ ਡਰੱਗ ਮਾਫੀਆ ਦੇ ਨਾਲ ਸੰਬੰਧ ਹੋਣ ਦੇ ਵਿੱਚ। ਇੱਕ ਦਿਨ ਬਾਅਦ ਜਦੋਂ ਭਾਰਤੀ ਜਨਤਾ ਪਾਰਟੀ 'ਚ ਆਇਆ, ਲਗਭਗ ਉਸੇ ਕਿਸਮ ਦਾ ਮਾਡਲ ਹੈ ਆਮ ਆਦਮੀ ਪਾਰਟੀ ਕੋਲ ਜਿਸ ਤਰ੍ਹਾਂ ਦਾ ਬੀਜੇਪੀ ਦਾ ਮਾਡਲ ਹੈ। ਲੋਕਾਂ ਨਾਲ ਡੀਲ ਕਰਨ ਦਾ, ਬਾਕੀ ਪਾਰਟੀਆਂ ਨਾਲ, ਬਾਕੀ ਐਮਐਲਏਜ਼ ਨਾਲ ਡੀਲ ਕਰਨ ਦਾ ਮਾਡਲ ਸੇਮ ਹੀ ਲੱਗਦਾ ਹੈ। ਇਸੇ ਕਰਕੇ ਬਹੁਤ ਵਾਰ ਲੋਕ ਆਮ ਆਦਮੀ ਪਾਰਟੀ ਨੂੰ ਬੀਜੇਪੀ ਦੀ ਬੀ ਟੀਮ ਕਹਿ ਦਿੰਦੇ ਨੇ। ਖੈਰ, ਸਾਡਾ ਮਸਲਾ ਅੱਜ ਇਹ ਹੈ ਕਿ ਬਹੁਤ ਸਾਰੇ ਹੋਰ ਐਮਐਲਏ, ਇੱਕ ਅੱਧਾ ਇੱਕ ਕਾਫੀ ਅਹਿਮ ਰਾਜ ਸਭਾ ਦਾ ਮੈਂਬਰ, ਉਹ ਕੀ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਿਹਾ ਹੈ? ਬੜੀ ਚਰਚਾ ਹੈ, ਉਹ ਤੇ ਗੱਲ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਸ਼ੁਰੂ ਚ ਕਰ ਦਿੰਦਾ ਕਿ ਜਿਨ੍ਹਾਂ ਵੀ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਜਿਹੜੀ ਗੱਲ ਮੈਂ ਕਹਿ ਰਿਹਾ, ਜੇ ਆਪਾਂ ਪਹਿਲਾਂ ਗੱਲ ਕਰ ਲਈ, ਦੇਖੋ ਦੋ ਬੰਦੇ ਤਾਂ ਚਲੇ ਗਏ, ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ। ਹੋਰ ਤਿੰਨ ਚਾਰ ਨੌ ਨੇ, ਉਹਨਾਂ ਚ ਦੋ ਤਾਂ ਉਹ ਨੇ ਜਿਹੜੇ ਕਰਪਸ਼ਨ ਦੇ ਵਿੱਚ ਜੇਲ੍ਹ 'ਚ ਰਹਿ ਚੁੱਕੇ ਨੇ, ਬਲਕਿ ਤਿੰਨ ਹੀ ਜੇਲ੍ਹ ਵਾਲੇ ਨੇ, ਇੱਕ ਤਾਂ ਜੇਲ੍ਹ 'ਚ ਹੈ ਵੀ, ਦੋ ਭਾਵੇਂ ਬਾਹਰ ਆ ਗਏ, ਉਹਨਾਂ ਦਾ ਨਾਂ ਚੱਲਦਾ, ਉਹਨਾਂ ਦੀ ਅਗਵਾਈ ਕਾਫੀ ਬੰਦੇ ਸੁਣੀਦੇ ਨੇ, ਪਰ ਤਿੰਨਾਂ ਦਾ ਜ਼ਿਕਰ ਬਾਰ-ਬਾਰ ਆ ਰਿਹਾ ਹੈ ਔਰ ਇੱਕ ਰਾਜ ਸਭਾ ਦੇ ਮੈਂਬਰ ਦਾ ਜ਼ਿਕਰ ਆ ਰਿਹਾ ਹੈ ਕਿ ਉਹ ਵੀ ਛੱਡ ਕੇ ਜਾ ਰਹੇ ਨੇ। ਦੇਖੋ, ਜੇ ਤੁਸੀਂ ਕਹੋ ਕਿ ਮੈਂ ਉਹਨਾਂ ਦਾ ਸਪਸ਼ਟ ਨਾਂ ਲੈ ਦਾਂ, ਇਹ ਠੀਕ ਨਹੀਂ ਹੋਊਗਾ ਕਾਨੂੰਨੀ ਤੌਰ ਤੇ, ਲੇਕਿਨ ਮੈਂ ਤੁਹਾਨੂੰ ਇੰਨੇ ਕੁ ਕਲੂ ਦਿੱਤੇ ਨੇ ਕਿ ਤੁਸੀਂ ਸਮਝ ਸਕਦੇ ਹੋ। ਹਾਂ, ਇਹ ਕਿਉਂ ਕਿਉਂ ਲੋਕ ਜਿਹੜੇ ਐਮਐਲਏ, ਕਿਉਂ ਜਿਹੜੀ ਪਕੜ ਢਿੱਲੀ ਹੋ ਰਹੀ ਹੈ? ਹਾਲਾਂਕਿ ਮਾਨ ਸਾਹਿਬ ਨੇ ਕੋਸ਼ਿਸ਼ ਕਰਨੀ ਹੈ, ਹੁਣ ਪਤਾ ਲੱਗਿਆ ਕਿ ਸਾਰੇ ਐਮਐਲਏ ਨੂੰ ਬੁਲਾਇਆ ਜਾ ਰਿਹਾ ਹੈ, ਉਹਨਾਂ ਦੀਆਂ ਗੱਲਾਂ ਸੁਣਨਗੇ, ਉਹਨਾਂ ਦੀਆਂ ਸ਼ਿਕਾਇਤਾਂ ਸੁਣਨਗੇ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਹੈ, ਇਕੱਤੀ ਨੂੰ ਮਹਾਰੈਲੀ ਕਰਨੀ ਹੈ, ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ। ਲੇਕਿਨ ਮਾਨ ਸਾਹਿਬ ਤਾਂ ਚੌਵੀ ਘੰਟੇ, ਸਾਰਿਆਂ ਕੋਲ ਚੌਵੀ ਘੰਟੇ ਨੇ। ਚੌਵੀ ਘੰਟੇ 'ਚ ਉਹਨਾਂ ਨੇ ਆਪਣੀ ਨੰਨੀ ਬੱਚੀ ਜਿਹੜੀ ਪੈਦਾ ਹੋਈ ਹੈ ਉਹਨੂੰ ਵੀ ਦੇਖਣਾ, ਹਸਪਤਾਲ ਤੋਂ ਵੀ ਲੈ ਕੇ ਆਉਣਾ, ਅਰਵਿੰਦ ਕੇਜਰੀਵਾਲ ਬਾਰੇ ਵੀ ਗੱਲ ਕਰਨੀ ਹੈ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਨੂੰ ਕਰਨੀਆਂ ਪੈਂਦੀਆਂ ਨੇ। ਉਹੀ ਚੌਵੀ ਘੰਟੇ ਉਹਨਾਂ ਕੋਲ ਨੇ ਜਿਹੜੇ ਬਾਕੀਆਂ ਕੋਲ ਨੇ। ਲੇਕਿਨ ਆਪਾਂ ਜੇ ਗੱਲ ਕਰ ਲਈਏ ਸ਼ੀਤਲ ਅੰਗੁਰਾਲ ਦੀ, ਉਹ ਕਿਉਂ ਖਬਰਾਂ 'ਚ ਹੈ? ਪਹਿਲੀ ਤਾਂ ਗੱਲ ਇਹ ਵੀ ਦੱਸਦਾ ਤੁਹਾਨੂੰ ਕਿ ਉਹਨੂੰ ਉਹ ਦੁਬਾਰਾ ਭਾਰਤੀ ਜਨਤਾ ਪਾਰਟੀ ਛੱਡ ਕੇ ਵੀ ਸੰਕਟ 'ਚ ਪੈ ਸਕਦਾ ਹੈ। ਅਸਲ ਦੇ ਵਿੱਚ ਉਹਦਾ ਸੰਕਟ ਇਹ ਹੈ ਕਿ ਇੱਕ ਇੰਟਰਨੈਸ਼ਨਲ ਡਰੱਗ ਰੈਕਟ ਫੜਿਆ ਗਿਆ ਸੀ ਜਲੰਧਰ ਦੇ ਵਿੱਚ, ਜਿਹਦਾ ਕਿੰਗ ਪਿੰਨ ਮਨੀ ਠਾਕੁਰ ਸੀ, ਜਿਹਦੇ ਨਾਲ ਸ਼ੀਤਲ ਅੰਗੁਰਾਲ ਦੀ ਫੋਟੋ ਅੱਜਕੱਲ੍ਹ ਵਾਇਰਲ ਹੋ ਰਹੀ ਹੈ। ਇਹ ਮਨੀ ਠਾਕੁਰ ਉਹੀ ਬੰਦਾ ਹੈ ਜਿਹੜਾ ਜਲੰਧਰ ਤੋਂ ਕੋਰੀਅਰ ਕੰਪਨੀ ਚਲਾਉਂਦਾ ਸੀ ਤੇ ਉਹਦੇ ਰਾਹੀਂ ਅਫੀਮ ਭੇਜਦਾ ਸੀ ਬਾਹਰਲੇ ਦੇਸ਼ਾਂ ਨੂੰ। ਅੱਜ ਕੱਲ੍ਹ ਉਹ ਆਪ ਵੀ ਵਿਦੇਸ਼ ਦੇ ਵਿੱਚ ਹੈ, ਇੱਥੇ ਨਹੀਂ ਹੈ। ਕਾਫੀ ਚਿਰ ਤੋਂ, ਅੱਠ ਨੌ ਮਹੀਨੇ ਤੋਂ ਉਹ ਵਿਦੇਸ਼ 'ਚ ਹੈ। ਇਹ ਆਪ ਹੀ ਦੱਸਿਆ ਹੈ ਸ਼ੀਤਲ ਅੰਗੁਰਾਲ ਨੇ ਕਿ ਮੈਨੂੰ ਕੀ ਪਤਾ ਹੈ, ਸਾਡੀ ਇਹਨੇ ਮਦਦ ਕੀਤੀ ਪਾਰਟੀ ਦੀ, ਮੈਂ ਜਾਣਦਾ ਸੀ ਤੇ ਲੇਕਿਨ ਜਿਸ ਤਰ੍ਹਾਂ ਦੀ ਫੋਟੋ ਤੋਂ ਲੱਗਦਾ ਕਿ ਕਾਫੀ ਕਰੀਬੀ ਸੀ। ਤੇ ਅਸਲ ਇਹ ਤੇ ਸ਼ੱਕ ਤਾਂ ਪਿਆ ਕਿ ਉੱਥੋਂ ਦੇ ਜਿਹੜੇ ਸਵਪਨ ਸ਼ਰਮਾ ਨੇ ਪੁਲਿਸ ਕਮਿਸ਼ਨਰ, ਉਹ ਕਹਿੰਦੇ ਵੀ ਮੇਰੇ ਤੇ ਬਹੁਤ ਦਬਾਅ ਪਾਇਆ ਸੀ ਮਨੀ ਠਾਕੁਰ ਦੇ ਮਾਮਲੇ 'ਚ ਵੀ ਉਹਨੂੰ ਛੱਡੋ ਜਾਂ ਤੇ ਕੇਸ ਦੇ ਬਾਰੇ ਕੁਝ ਸੋਚੋ। ਤੇ ਉਸ ਵੇਲੇ ਜਦੋਂ ਉਹ ਦਬਾਅ ਨਹੀਂ ਮੰਨ ਰਿਹਾ ਸੀ ਤੇ ਭਗਵੰਤ ਮਾਨ ਕੋਲ, ਮੁੱਖ ਮੰਤਰੀ ਕੋਲ ਸ਼ੀਤਲ ਅੰਗੁਰਾਲ ਗਏ ਤੇ ਸ਼ੀਤਲ ਅੰਗੁਰਾਲ ਦੀ ਮੁੱਖ ਮੰਤਰੀ ਨੇ ਸੁਣਨੀ ਤਾਂ ਕੀ ਸੀ ਵੀ ਝਾੜ ਝੰਪ ਕਰਤੀ ਸੀ ਕਿ ਤੂੰ ਇਹ ਕੰਮ ਛੱਡ, ਤੇ ਉਸ ਨੂੰ ਲੈ ਕੇ ਇਹ ਨਾਰਾਜ਼ ਸੀ ਤੇ ਉਹ ਨਾਰਾਜ਼ਗੀ ਵੀ ਇੱਕ ਕਾਰਨ ਹੋ ਸਕਦੀ ਹੈ ਇਹ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਦੀ। ਚਲੋ ਖੈਰ, ਇਹ ਹੈ ਉਹਦੀ ਬੈਕਗ੍ਰਾਉਂਡ। ਲੇਕਿਨ ਜਿਹੜੀ ਗੱਲ ਉਹਨੇ ਕੱਲ੍ਹ ਕਹੀ ਔਰ ਸੁਨੀਲ ਜਾਖੜ ਔਰ ਸਾਰੇ ਜਿਹੜੇ ਬੰਦੇ ਉੱਥੇ ਬੈਠੇ ਸੀ, ਕੀ ਕਿਹਾ ਉਹਨੇ? ਇਹ ਕਹਿੰਦਾ ਵੀ ਮੈਂ ਦੱਸਦਾ ਤੁਹਾਨੂੰ ਅਸਲ ਅਪ੍ਰੇਸ਼ਨ ਲੋਟਸ ਲੋਟਸ ਕਰਦੇ ਨੇ ਕਿ ਜੀ ਤਿੰਨ ਬੰਦੇ ਜਿਹੜੇ ਨੇ ਉਹਨਾਂ ਨੂੰ ਪੱਚੀ ਪੱਚੀ ਕਰੋੜ, ਜਿਹਦੇ ਬਾਰੇ ਸੁਨੀਲ ਜਾਖੜ ਨੇ ਕਿਹਾ ਸੀ ਕਿ ਇੱਕ ਉਹਨਾਂ ਚੋਂ ਇੱਕ ਬੰਦਾ ਤਾਂ ਐਸਾ ਜਿਹਦੇ ਚਾਰ ਸੌ ਵੀਹ ਦੇ ਕੇਸ ਚੱਲਦੇ ਨੇ, ਪੰਜ ਸੱਤ ਪੰਜ ਪੰਜ ਹਜ਼ਾਰ ਦੇ ਤਾਂ ਕੇਸ ਚੱਲਦੇ ਨੇ, ਪੱਚੀ ਕਰੋੜ ਉਹਨਾਂ ਨੂੰ ਕੌਣ ਦੇਊਗਾ? ਤੇ ਉਹ ਉਸ ਮਾਮਲੇ 'ਚ ਕਹਿੰਦਾ ਬਿਲਕੁਲ ਝੂਠ ਹੈ, ਕੋਈ ਅਪ੍ਰੇਸ਼ਨ ਲੋਟਸ ਨਹੀਂ, ਸਾਰਾ ਕੁਝ ਸਕ੍ਰਿਪਟਡ ਸੀ ਜਿਹੜਾ ਨਵੰਬਰ ਤੇਈ ਦੇ ਵਿੱਚ ਹੋਇਆ ਸੀ, ਜਿਹਦੇ ਬਾਰੇ ਐਫ ਆਈ ਆਰ ਲੌਜ ਕਰਾਉਣ ਲਈ ਡੀਜੀਪੀ ਕੋਲ ਗਏ ਸੀ ਜਿਹੜੇ ਹਰਪਾਲ ਚੀਮਾ ਨਾਲ ਦਸ ਗਿਆਰਾਂ ਐਮ ਐਲ ਏ। ਉਹਦੀ ਉਹ ਗੱਲ ਦੱਸਦਾ, ਕਹਿੰਦੇ ਜੀ ਦੇਖੋ ਮੈਂ ਉੱਥੇ ਸੀ, ਮੈਨੂੰ ਕਹਿੰਦੇ ਲੈ ਗਏ ਸਾਨੂੰ ਮੁੱਖ ਮੰਤਰੀ ਦੀ ਕੋਠੀ ਤੋਂ ਦੋ ਕੋਠੀਆਂ ਪਹਿਲਾਂ ਉੱਥੇ ਉਸ ਕੋਠੀ 'ਚ ਅਸੀਂ ਚਲੇ ਗਏ। ਮੈਂ ਸਵਾ ਕੁ ਨੌ ਵਜੇ ਸਵੇਰੇ ਗਿਆ। ਮੇਰੇ ਜਾਂਦਿਆਂ ਨੂੰ ਦਸ ਗਿਆਰਾਂ ਐਮਐਲਏ ਹੋਰ ਬੈਠੇ ਸੀ। ਉਹਨਾਂ 'ਚ ਕਾਫੀ ਡਰੇ ਹੋਏ ਸੀ। ਡਰਨ ਦਾ ਕਾਰਨ ਇਹ ਸੀ, ਉਹ ਨਹੀਂ ਚਾਹੁੰਦੇ ਸੀ ਵੀ ਉਹ ਝੂਠ ਬੋਲਣ ਤੇ ਉਹ ਕਹਿਣ ਐਡੀ ਵੱਡੀ ਪਾਰਟੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨਾਲ ਪੰਗਾ ਲੈਣ ਕਿ ਉਹ ਸਾਨੂੰ ਤੋੜ ਰਹੇ ਨੇ। ਤੇ ਫਿਰ ਉਹਨਾਂ ਨੂੰ ਪਾਠ ਪੜ੍ਹਾਇਆ ਗਿਆ, ਘੰਟਾ ਡੇਢ ਘੰਟਾ ਉਹਦਾ ਬ੍ਰੇਨ ਵਾਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਕਿਹਾ ਗਿਆ ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਤਾਂ ਚੁੱਪ ਰਹਿਣਾ, ਜੋ ਕੁਛ ਕਰਨਾ ਜੋ ਬੋਲਣਾ ਉਹ ਬੋਲਣਗੇ ਹਰਪਾਲ ਚੀਮਾ। ਹੋਇਆ ਵੀ ਇਸ ਤਰ੍ਹਾਂ, ਪਾਰਟੀ ਦੇ ਦਫ਼ਤਰ ਸੈਕਟਰ ਉਨਤਾਲੀ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਉਸ ਤੋਂ ਬਾਅਦ, ਤੇ ਚੀਮਾ ਸਾਹਿਬ ਵੀ ਬੋਲੇ ਔਰ ਫਿਰ ਡੀਜੀਪੀ ਕੋਲ। ਵੈਸੇ ਤਾਂ ਇਹ ਵੀ ਹੈਰਾਨੀ ਵਾਲੀ ਗੱਲ ਹੈ ਕਿ ਡੀਜੀਪੀ ਕੋਲ ਗਏ, ਜਿਹਦੀ ਸਰਕਾਰ ਹੋਵੇ ਉਹ ਜਾ ਕੇ ਡੀਜੀਪੀ ਤੋਂ ਮੰਗ ਕਰੇ, ਬੜੀ ਅਜੀਬ ਗੱਲ ਹੈ। ਮੁੱਖ ਮੰਤਰੀ ਤਾਂ ਹੁਕਮ ਕਰਨਾ ਹੁੰਦਾ, ਪਰ ਚਲੋ ਖੈਰ ਜੋ ਡਰਾਮਾ ਹੁੰਦਾ। ਉਦੋਂ ਵੀ ਕਿਹਾ ਸੀ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦਿੱਲੀ 'ਚ ਵੀ ਇੱਥੇ ਵੀ ਆਪਰੇਟਰ ਅਪ੍ਰੇਸ਼ਨ ਲੋਟਸ ਬਾਨਵੇਂ ਐਮਐਲਏ ਹੋਣ ਦੇ ਬਾਵਜੂਦ। ਉਹ ਤਾਂ ਖੈਰ ਇਹਨੇ ਦੱਸਤਾ ਕੋਈ ਇਸ ਤਰ੍ਹਾਂ ਦਾ ਅਪ੍ਰੇਸ਼ਨ ਲੋਟਸ ਵਾਲੀ ਗੱਲ ਨਹੀਂ ਸੀ, ਇਹ ਕਹਿੰਦਾ ਸਿਰਫ ਡਰਾਮਾ ਸੀ ਸ਼ੀਤਲ ਅੰਗੁਰਾਲ ਦੇ ਮੁਤਾਬਕ। ਲੇਕਿਨ ਜਿਹੜੀ ਅਗਲੀ ਗੱਲ ਉਹਨੇ ਕੀਤੀ, ਉਹ ਕਹਿੰਦਾ ਮੈਂ ਤਾਂ ਇਹਨਾਂ ਦੀਆਂ ਗੱਲਾਂ 'ਚ ਆ ਗਿਆ, ਇੱਕੀ 'ਚ ਮੈਂ ਪਾਰਟੀ ਜੁਆਇਨ ਕਰ ਲਈ, ਮੈਨੂੰ ਕੀ ਪਤਾ ਸੀ, ਮੈਂ ਤਾਂ ਲੋਕਾਂ ਦੇ ਮਸਲੇ ਚੁੱਕਣਾ ਚਾਹੁੰਦਾ ਸੀ, ਲੇਕਿਨ ਇੱਥੇ ਤਾਂ ਬੋਲਣ ਦੀ ਆਗਿਆ ਨਹੀਂ ਇਸ ਪਾਰਟੀ 'ਚ ਤਾਂ। ਕਹਿੰਦਾ ਸਾਨੂੰ ਕੋਈ, ਅਸੀਂ ਤਾਂ ਉਹੀ ਗੱਲ ਬੋਲ ਸਕਦੇ ਜਿਹੜੀ ਉਹ ਸਾਨੂੰ ਕਹਿੰਦੇ ਸੀ, ਜਾਂ ਤਾਂ ਉਹ ਲਿਖ ਕੇ ਭੇਜਦੇ ਸੀ ਜਾਂ ਫੋਨ ਰਾਹੀਂ ਦੱਸਦੇ ਸੀ ਕਿ ਤੁਸੀਂ ਇਹ ਬੋਲੋ। ਨਾ ਵਿਧਾਨ ਸਭਾ ਸਾਨੂੰ ਪੁੱਛਣ ਦਿੱਤਾ ਜਾਂਦਾ ਸੀ, ਨਾ ਮੀਡੀਆ 'ਚ ਅਸੀਂ ਕੋਈ ਬਿਆਨ ਦੇ ਸਕਦੇ ਸੀ, ਆਪਣੀ ਮਰਜ਼ੀ ਨਾਲ ਕੋਈ ਬਿਆਨ ਨਹੀਂ ਦੇ ਸਕਦੇ ਸੀ। ਇਹ ਉਹਨੇ ਕਿਹਾ ਤੇ ਕਹਿੰਦਾ ਮੇਰੇ ਕੋਲ ਸਬੂਤ ਨੇ ਜਿਹੜੇ ਵੀ ਸਾਨੂੰ ਇਹ ਕਿਹਾ ਜਾਂਦਾ ਸੀ ਆਹ ਆਹ ਬੋਲੋ ਆਹ ਨਾ ਬੋਲੋ। ਤੇ ਕਹਿੰਦੇ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਉਹਨਾਂ ਨੂੰ ਕਿਹਾ ਨਾ ਕੱਲ੍ਹ ਗਦਾਰ ਕਿਹਾ, ਨਾਅਰੇਬਾਜ਼ੀ ਕੀਤੀ ਇਹ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਦੇ ਬਾਹਰ ਘਰਾਂ ਦੇ ਤੇ ਦਫ਼ਤਰਾਂ ਦੇ, ਉਸ ਤੋਂ ਬਾਅਦ ਕਹਿੰਦਾ ਦੇਖੋ ਤੁਸੀਂ ਠੀਕ ਟਿਕ ਜਾਓ, ਮੇਰੇ ਕੋਲ ਬੜੇ ਪ੍ਰੂਫ ਨੇ ਤੁਹਾਡੇ, ਮਾਨ ਸਾਹਿਬ ਤੁਸੀਂ ਕੰਮ ਕਰੋ, ਇਹੋ ਜਿਹਾ ਕੁਛ ਨਾ ਕਰੋ, ਮੈਂ ਮੀਡੀਆ ਦੇ ਵਿੱਚ ਦੱਸ ਦੂੰ। ਨਾਲੇ ਇਹ ਵੀ ਦੱਸੋ ਤੁਸੀਂ ਮੀਡੀਆ ਨੂੰ ਕਿਵੇਂ ਵਰਤਦੇ ਹੋ, ਤੁਸੀਂ ਕਿਵੇਂ ਕਹਿੰਦੇ ਹੋ ਕਿਸੇ ਆਹ ਚੈਨਲ ਦਾ ਵਿਰੋਧ ਕਰੋ, ਇਸ ਇਸ ਇਹਦਾ ਬਾਈਕਾਟ ਕਰੋ, ਇਹ ਕਿਸੇ ਨੂੰ ਵਾਈਟ ਨਹੀਂ ਦੇ ਇਸ ਚੈਨਲ ਨੂੰ, ਤੇ ਜਿਹੜੀਆਂ ਗੱਲਾਂ ਤੇ ਮੇਰੇ ਕੋਲ ਸਾਰੇ ਸਬੂਤ ਪਏ ਨੇ। ਦੇਖੋ ਪਿਆਰੇ ਦਰਸ਼ਕੋ, ਇਹ ਗੱਲ ਜਿਹੜੀ ਸ਼ੀਤਲ ਅੰਗੁਰਾਲ ਨੇ ਕਹੀ ਹੈ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇੱਥੇ ਹਰ ਮੰਤਰੀ ਦੇ ਔਰ ਹਰ ਐਮਐਲਏ ਤੇ ਕਈ ਕਿਸਮ ਦੀਆਂ ਬੰਦਸ਼ਾਂ ਲਾਈਆਂ ਹੋਈਆਂ ਨੇ ਕਿ ਤੁਸੀਂ ਬੋਲ ਨਹੀਂ ਸਕਦੇ, ਤੁਸੀਂ ਆਪ ਕੋਈ ਬਿਆਨ ਨਹੀਂ ਦੇ ਸਕਦੇ। ਇਹ ਤਾਂ ਪਹਿਲਾਂ ਕਿਹਾ ਵੀ ਤੁਸੀਂ ਸਵਾਲ ਜਿਹੜੇ ਕੋਈ ਔਖੇ ਨਹੀਂ ਪੁੱਛਣੇ ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲਦਾ। ਇਸ ਕਿਸਮ ਦੀਆਂ ਗੱਲਾਂ ਪਹਿਲਾਂ ਵੀ ਹੋਈਆਂ ਨੇ। ਇੱਥੋਂ ਤੱਕ ਮੇਰਾ ਇੱਕ ਮਿੱਤਰ ਹੈ ਤੇ ਉਹ ਸਾਬਕਾ ਐਮਐਲਏ ਹੈ, ਉਹਨੇ ਮੈਨੂੰ ਦੱਸਿਆ ਕਹਿੰਦਾ ਯਾਰ ਮੈਂ ਤਾਂ ਪਾਰਟੀ ਛੱਡਤੀ। ਮੈਂ ਕਿਉਂ ਛੱਡੀ? ਕਹਿੰਦੇ ਜੀ ਇਸ ਕਰਕੇ ਛੱਡੀ, ਕਹਿੰਦਾ ਅਸੀਂ ਅਸਲ ਦੂਜੀਆਂ ਪਾਰਟੀਆਂ 'ਚ ਆਪਦਾ ਆਪਦੀ ਮਨਮਰਜ਼ੀ ਨਾਲ ਚੋਣ ਪ੍ਰਚਾਰ ਕਰਦੇ ਸੀ, ਇੱਥੇ ਤਾਂ ਕਹਿੰਦਾ ਸਾਡਾ ਚੋਣ ਪ੍ਰਚਾਰ ਹੀ ਇਹ ਆਪ ਇਹਨਾਂ ਦੇ ਆਪਦੇ ਹੱਥ 'ਚ ਹੈ, ਪੈਸਾ ਸਾਡਾ ਹੋਵੇ ਤੇ ਕੰਟਰੋਲ ਇਹਨਾਂ ਦਾ। ਇਹ ਉਹਨੇ ਮੈਨੂੰ ਇੱਕ ਵਾਰੀ ਨਹੀਂ, ਕਈ ਵਾਰੀ ਸਾਡੇ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਜਿਵੇਂ ਦੋਸਤਾਂ 'ਚ ਗੱਲਾਂ ਹੁੰਦੀਆਂ ਨੇ। ਇਹ ਗੱਲ ਇਹੀ ਸੀਤਲ ਅੰਗੁਰਾਲ ਕਹਿੰਦਾ ਕਿ ਹੁਣ ਕਿਉਂ ਜਾਣਾ ਚਾਹੁੰਦੇ ਨੇ? ਇੱਕ ਤਾਂ ਉਹ ਦਬਾਅ ਉਹਨਾਂ ਦੇ ਆਪਦਾ ਕੋਈ ਆਜ਼ਾਦੀ ਤਾਂ ਹੈ ਹੀ ਨਹੀਂ, ਐਮਐਲਏ ਬਣ ਕੇ ਜੇ ਆਜ਼ਾਦੀ ਨਹੀਂ ਤਾਂ ਕੀ ਕਰੋਗੇ ਤੁਸੀਂ? ਇੱਕ ਤਾਂ ਉਹਨੇ ਕਹਿੰਦਾ ਵੀ ਇਹ ਗੱਲ ਹੈ ਕਿ ਤਾਂ ਜਾਂ ਦੂਜੀ ਕੋਈ ਪਤਾ ਨਹੀਂ ਕਈਆਂ ਦੇ ਕੇਸ ਨੇ ਕੁਛ ਹੈ, ਮੈਂ ਤੁਹਾਨੂੰ ਦੱਸਿਆ ਤਾਂ ਹੈ। ਵੈਸੇ ਤੁਹਾਨੂੰ ਕਦੇ ਹੈਰਾਨੀ ਨਹੀਂ ਹੋਈ ਕਿ ਇੰਨੇ ਹਾਲਾਤ ਖਰਾਬ ਹੋਣ, ਕੌਣ ਕੌਣ ਬੋਲ ਰਿਹਾ? ਉਹ ਬੋਲ ਰਿਹਾ ਹੈ ਸੌਰਵ ਭਾਰਦਵਾਜ, ਸਭ ਤੋਂ ਜ਼ਿਆਦਾ ਬੋਲ ਰਹੀ ਹੈ ਆਤਿਸ਼ੀ ਸਿੰਘ, ਤੇ ਫਿਰ ਬੋਲ ਰਿਹਾ ਸੌਰਵ ਭਾਰਦਵਾਜ, ਤੇ ਜਾਂ ਗੋਪਾਲ ਰਾਏ ਬੋਲ ਰਿਹਾ, ਤੇ ਫਿਰ ਜਿਹੜਾ ਜਾਂ ਫਿਰ ਜਿਹੜੀ ਹੈ ਸੰਦੀਪ ਪਾਠਕ ਜਿਹੜਾ ਆਰਗੇਨਾਈਜੇਸ਼ਨ ਤੋਂ ਬੋਲ ਰਿਹਾ। ਬਾਕੀ ਕਿਉਂ ਨਹੀਂ ਬੋਲ ਰਹੇ? ਖਾਸ ਤੌਰ ਤੇ ਰਾਜ ਸਭਾ ਦੇ ਮੈਂਬਰ ਕਿਉਂ ਚੁੱਪ ਨੇ? ਰਾਘਵ ਚੱਢਾ ਜਿਹੜਾ ਹਰ ਇੱਕ ਗੱਲ ਤੇ ਬੋਲਦਾ ਸੀ, ਅੱਜ ਕਿਉਂ ਨਹੀਂ ਕਿਉਂ ਨਹੀਂ ਬੋਲਦਾ? ਸੁਣਿਆ। ਬਾਕੀ ਚਲੋ ਹੋਰਾਂ ਦੇ ਵੀ ਉਹਨਾਂ ਦਾ ਪਤਾ ਹੀ ਹੈ ਕਿੱਥੇ ਇਹਨਾਂ ਦੇ ਰਾਜ ਸਭਾ ਜਿਹੜੇ ਮੈਂਬਰ ਪੰਜਾਬ ਤੋਂ ਸੀ, ਕਿਸੇ ਨੇ ਕੋਈ ਹਾ ਦਾ ਨਾਰਾ ਮਾਰਿਆ ਅਰਵਿੰਦ ਕੇਜਰੀਵਾਲ ਦੇ ਮਾਮਲੇ 'ਚ? ਤੇ ਇੱਥੇ ਤਾਂ ਕੋਈ ਮੈਂ ਤਾਂ ਸੁਣਿਆ ਨਹੀਂ ਅਸ਼ੋਕ ਮਿੱਤਲ ਨੂੰ, ਈਵਨ ਬਿਕਰਮਜੀਤ ਸਾਹਨੀ ਨੂੰ, ਕਿਸੇ ਨੂੰ ਨਹੀਂ ਸੁਣਿਆ ਕਿ ਬੋਲ ਰਹੇ ਨੇ। ਤੇ ਖਾਸ ਤੌਰ ਤੇ ਲੋਕ ਪੁੱਛਦੇ ਨੇ ਕਿ ਇਹ ਤਾਂ ਤੁਸੀਂ ਤਾਂ ਕਹਿੰਦੇ ਸੀ ਨੰਬਰ ਦੋ ਹੈ ਰਾਘਵ ਚੱਢਾ, ਅੱਜ ਕੱਲ੍ਹ ਕਿਉਂ ਨਹੀਂ ਬੋਲ ਰਿਹਾ? ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਇਹਨਾਂ ਦੇ ਵਿੱਚ ਚੱਲਦੀਆਂ ਨੇ ਤੇ ਬਹੁਤ ਵੱਡਾ ਚੈਲੰਜ ਹੈ ਇਹਨਾਂ ਬੰਦਿਆਂ ਨੂੰ ਬਚਾ ਕੇ ਰੱਖਣਾ। ਜਿਵੇਂ ਗਿਣਤੀ ਏਡੀ ਵੱਡੀ ਹੈ, ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਸੀ ਕਿ ਮੈਂ ਕੋਈ ਉਸ ਤਰ੍ਹਾਂ ਦਾ ਨਹੀਂ ਕਿ ਇੱਕ ਸਨਸਨੀ ਪੈਦਾ ਕਰਦਾ ਵੀ ਉਹ ਵੀ ਜਾ ਰਿਹਾ, ਉਹ ਵੀ ਜਾ ਰਿਹਾ ਤੇ ਜੀ ਭਰੋਸੇਯੋਗ ਸੂਤਰ ਸਾਡੇ ਕਹਿੰਦੇ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਮੈਂ ਕਰਨੀ। ਹਾਂ, ਇੰਨਾ ਕੁ ਮੈਂ ਤੁਹਾਨੂੰ ਇਸ਼ਾਰਾ ਕਰ ਦਿੰਦਾ ਕਿ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ ਵੀ ਉਹਦਾ ਫਾਇਦਾ ਹੋ ਸਕਦਾ, ਭਗਵੰਤ ਮਾਨ ਨੂੰ ਵੀ ਹੋ ਸਕਦਾ ਕਿ ਫੀਡਬੈਕ ਇਹ ਹੈ ਬਈ ਕਿ ਬਹੁਤ ਚਰਚਾ ਹੋ ਰਹੀ ਹੈ, ਬਹੁਤ ਸਾਰੇ ਬੰਦੇ ਜਿਹੜੇ ਪਾਰਟੀ ਐਮਐਲਏ ਛੱਡ ਕੇ ਜਾ ਸਕਦੇ ਨੇ। ਉਹਦਾ ਕਾਰਨ ਜਿਹੜਾ ਸੀਤਲ ਅੰਗੁਰਾਲ ਨੇ ਦੱਸਿਆ ਕਿ ਇੱਕ ਇਹ ਵੀ ਹੈ, ਤੇ ਜਿਹੜਾ ਦੂਜਾ ਪੱਚੀ ਕਰੋੜ ਵਾਲੀ ਗੱਲ ਹੈ, ਉਹਦਾ ਬਈ ਮੈਨੂੰ ਸੱਚਮੁੱਚ ਹੀ ਨਹੀਂ ਪਤਾ ਕਿ ਇੰਨਾ ਪੈਸਾ ਵੀ ਦਿੱਤਾ ਜਾਂਦਾ, ਪਰ ਇਹ ਕਹਿਣ ਨੂੰ ਕੀ ਹੈ। ਇੱਕ ਬੰਦਾ ਤਾਂ ਇਹਨਾਂ ਦਾ ਇੱਕ ਐਮਐਲਏ ਇਹ ਵੀ ਕਹਿ ਰਿਹਾ ਸੀ ਮੈਨੂੰ ਸੌ ਕਰੋੜ, ਹਾਲਾਂਕਿ ਸਾਰੇ ਹੱਸਦੇ ਵੀ ਤੈਨੂੰ ਸੌ ਕਰੋੜ ਕੀ ਦਿੰਦੇ ਨੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਵੀ ਚੱਲਦੀਆਂ ਨੇ, ਲੇਕਿਨ ਸੱਚ ਸਭ ਕੁਝ ਅੱਛਾ ਨਹੀਂ, ਇਹ ਮੈਂ ਜ਼ਰੂਰ ਕਹਿ ਸਕਦਾ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।